ਪੰਜਾਬ ਦੇ ਵਿੱਚ ਕਈ ਗਾਇਕ ਤੇ ਕਈ ਵਪਾਰੀ ਤੇ ਕਈ ਵਰਗ ਦੇ ਲੋਕਾਂ ਨੂੰ ਹੁਣ ਤੱਕ ਗੈਂਗਸਟਰ ਧਮਕੀਆਂ ਦੇ ਚੁੱਕੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਹੋਰ ਦਿਖਾਉਣ ਜਾ ਰਹੇ ਹਾਂ ਕਿ ਨਾਮੀ ਗੀਤਕਾਰ ਬੰਟੀ ਬੈਂਸ ਨੂੰ ਵੀ ਇੱਕ ਧਮਕੀ ਗੈਂਗਸਟਰਾਂ ਵੱਲੋਂ ਦਿੱਤੀ ਗਈ ਸੀ ਤੇ ਰਾਤ ਉਸੇ ਧਮਕੀ ਦੇ ਤਹਿਤ ਬੰਟੀ ਬੈਂਸ ਦੇ ਉੱਤੇ ਸੈਕਟਰ 79 ਮੋਹਾਲੀ ਦੇ ਵਿੱਚ ਗੈਂਗਸਟਰਾਂ ਦੇ ਗੁਰਗਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਰੈਸਟੋਰੈਂਟ ਦੇ ਸ਼ੀਸ਼ੇ ਦੇ ਆਰ ਪਾਰ ਜਿਹੜੀ ਹੈ ਗੋਲੀ ਹੋ ਜਾਂਦੀ ਹੈ। ਬੰਟੀ ਬੈਂਸ ਵੱਲੋਂ ਰਾਤ ਨੂੰ 11 ਵਜੇ ਆਪਣੇ ਦੋਸਤਾਂ ਦੇ ਨਾਲ ਉਸ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਵਾਸਤੇ ਪਹੁੰਚਿਆ ਜਾਂਦਾ ਹੈ। ਪੰਜਾਬ ਦੇ ਵਿੱਚ ਕਈ ਗਾਇਕ ਤੇ ਕਈ ਵਪਾਰੀ ਤੇ ਕਈ ਵਰਗ ਦੇ ਲੋਕਾਂ ਨੂੰ ਹੁਣ ਤੱਕ ਗੈਂਗਸਟਰ ਧਮਕੀਆਂ ਦੇ ਚੁੱਕੇ ਨੇ, ਆਪਣੇ ਗੁਰਗਿਆਂ ਤੋਂ ਗੋਲੀਆਂ ਚਲਵਾ ਚੁੱਕੇ ਨੇ, ਜਿਹਦੇ ਨਾਲ ਕਿ ਕਈ ਲੋਕਾਂ ਤੋਂ ਹੁਣ ਤੱਕ ਫਿਰੌਤੀਆਂ ਮੰਗਣ ਦੀਆਂ ਵੀ ਗੱਲ ਗੈਂਗਸਟਰ ਤੋਂ ਸਾਹਮਣੇ ਆਈਆਂ ਨੇ ਕਿ ਗੈਂਗਸਟਰ ਫਿਰੌਤੀਆਂ ਮੰਗਦੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਹੋਰ ਦਿਖਾਉਣ ਜਾ ਰਹੇ ਹਾਂ ਕਿ ਨਾਮੀ ਗੀਤਕਾਰ ਬੰਟੀ ਬੈਂਸ ਨੂੰ ਵੀ ਇੱਕ ਧਮਕੀ ਗੈਂਗਸਟਰਾਂ ਵੱਲੋਂ ਦਿੱਤੀ ਗਈ ਸੀ ਤੇ ਰਾਤ ਉਸੇ ਧਮਕੀ ਦੇ ਤਹਿਤ ਬੰਟੀ ਬੈਂਸ ਦੇ ਉੱਤੇ ਸੈਕਟਰ 79 ਮੋਹਾਲੀ ਦੇ ਵਿੱਚ ਗੈਂਗਸਟਰਾਂ ਦੇ ਗੁਰਗਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਰੈਸਟੋਰੈਂਟ ਦੇ ਸ਼ੀਸ਼ੇ ਦੇ ਆਰ ਪਾਰ ਜਿਹੜੀ ਹੈ ਗੋਲੀ ਹੋ ਜਾਂਦੀ ਹੈ। ਬੰਟੀ ਬੈਂਸ ਵੱਲੋਂ ਰਾਤ ਨੂੰ 11 ਵਜੇ ਆਪਣੇ ਦੋਸਤਾਂ ਦੇ ਨਾਲ ਉਸ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਵਾਸਤੇ ਪਹੁੰਚਿਆ ਜਾਂਦਾ ਹੈ ਤਾਂ ਬੰਟੀ ਬੈਂਸ ਆਪਣੇ ਦੋਸਤਾਂ ਦੇ ਨਾਲ ਇੱਕ ਸਟੋਰੀ ਆਪਣੇ ਅਕਾਊਂਟ, ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਪਾਉਂਦਾ ਹੈ ਤਾਂ ਉਸ ਤੋਂ ਬਾਅਦ ਗੈਂਗਸਟਰਾਂ ਨੂੰ ਉਸ ਦੀ ਭਿਣਕ ਲੱਗ ਜਾਂਦੀ ਹੈ ਕਿ ਇਸ ਵੇਲੇ ਬੰਟੀ ਬੈਂਸ ਕਿਸ ਰੈਸਟੋਰੈਂਟ ਦੇ ਵਿੱਚ ਹੈ ਜਾਂ ਕਿਸ ਜਗ੍ਹਾ ਦੀ ਲੋਕੇਸ਼ਨ ਬੰਟੀ ਬੈਂਸ ਦੀ ਆ ਰਹੀ ਹੈ। ਤਾਂ ਬੰਟੀ ਬੈਂਸ ਦੇ ਉੱਤੇ ਗੋਲੀਆਂ ਜੋ ਚੱਲਦੀਆਂ ਨੇ ਤਾਂ ਦੱਸਿਆ ਜਾ ਰਿਹਾ ਉਸ ਸਮੇਂ ਬੰਟੀ ਬੈਂਸ ਖਾਣਾ ਖਾ ਕੇ ਬਾਹਰ ਨਿਕਲ ਚੁੱਕਾ ਸੀ। ਪਰ ਜਿਸ ਤਰੀਕੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਈ ਚੈਨਲ ਇਹ ਕਹਿ ਰਹੇ ਨੇ ਕਿ ਬੰਟੀ ਬੈਂਸ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਇਹ ਵੀ ਗੱਲ ਅਜੇ ਤੱਕ ਬੰਟੀ ਬੈਂਸ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਪਰ ਕਈ ਚੈਨਲ ਇਹ ਚੀਜ਼ ਨੂੰ ਚਲਾ ਰਹੇ ਨੇ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਬੰਟੀ ਬੈਂਸ ਨੂੰ ਕੁਝ ਦਿਨ ਪਹਿਲਾਂ ਧਮਕੀ ਆਈ ਸੀ, ਪਰ ਉਸ ਤੋਂ ਬਾਅਦ ਬੰਟੀ ਬੈਂਸ ਵੱਲੋਂ ਇਹ ਵੀ ਕਹਿ ਦਿੱਤਾ ਸੀ ਕਿ ਮੈਂ ਧਮਕੀਆਂ ਤੋਂ ਡਰਨ ਵਾਲਾ ਨਹੀਂ। ਇਹ ਵੀ ਚੈਨਲਾਂ ਦੇ ਨਾਲ ਇਹ ਖਬਰ ਚੱਲ ਰਹੀ ਹੈ। ਸਿੱਧੂ ਮੂਸੇਵਾਲੇ ਦਾ ਅਕਾਊਂਟੈਂਟ ਰਹਿ ਚੁੱਕਾ ਹੈ ਬੰਟੀ ਬੈਂਸ, ਕਿਉਂਕਿ ਪਹਿਲਾਂ ਸਿੱਧੂ ਮੂਸੇਵਾਲੇ ਨੂੰ ਗੈਂਗਸਟਰਾਂ ਨੇ ਨਿਸ਼ਾਨਾ ਬਣਾਇਆ, ਗੋਲੀਆਂ ਨਾਲ ਭੁੰਨ ਦਿੱਤਾ ਸੀ। ਤਾਂ ਹੁਣ ਇਸ ਨਾਮੀ ਗੀਤਕਾਰ ਬੰਟੀ ਬੈਂਸ ਨੂੰ ਧਮਕੀ ਆਈ ਹੈ ਤਾਂ ਉਸ ਤੋਂ ਬਾਅਦ ਜਦੋਂ ਹੁਣ ਗੋਲੀਆਂ ਚੱਲਦੀਆਂ ਨੇ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮੋਹਾਲੀ ਦੇ ਵਿੱਚ ਲੋਕ ਡਰੇ ਡਰੇ ਮਹਿਸੂਸ ਕਰ ਰਹੇ ਨੇ ਕਿ ਕਿਵੇਂ ਇੱਕ ਗਾਇਕ ਨੂੰ ਧਮਕੀਆਂ ਦੇਣ ਤੋਂ ਬਾਅਦ ਕਿਵੇਂ ਗੋਲੀਆਂ ਚੱਲਦੀਆਂ ਨੇ। ਪੁਲਿਸ ਤਫਤੀਸ਼ ਦੇ ਵਿੱਚ ਲੱਗੀ ਹੋਈ ਹੈ। ਤਾਂ ਇੱਕ ਗੋਲੀ ਤੁਹਾਨੂੰ ਜਿਹੜੀ ਤਸਵੀਰ ਦਿਖਾ ਰਿਹਾ ਕਿ ਦੀਵਾਰ ਦੇ ਵਿੱਚ ਹੀ ਲੱਗੀ ਜਿਹੜੀ ਰਹਿ ਗਈ ਸੀ, ਦੀਵਾਰ ਦੇ ਆਰ ਪਾਰ ਗੋਲੀ ਨਹੀਂ ਨਿਕਲ ਸਕੀ। ਇਹ ਵੀਡੀਓ ਜਿਹੜੀ ਹੈ ਸਾਹਮਣੇ ਉਸੇ ਰੈਸਟੋਰੈਂਟ ਦਿਖਾ ਰਿਹਾ ਜਿੱਥੇ ਕਿ ਗੈਂਗਸਟਰਾਂ ਦੇ ਗੁਰਗਿਆਂ ਵੱਲੋਂ ਗੋਲੀ ਚਲਾਈਆਂ ਗਈਆਂ ਨੇ।
ਤਾਂ ਕਈ ਗਾਇਕਾਂ ਨੂੰ ਹੁਣ ਤੱਕ ਗੈਂਗਸਟਰਾਂ ਦੇ ਨਾਮ ਤੋਂ ਹੀ ਜਿਹੜੀ ਸਿਕਿਉਰਿਟੀ ਮਿਲ ਚੁੱਕੀ ਹੈ। ਤਾਂ ਬੰਟੀ ਬੈਂਸ ਨੂੰ ਲੈ ਕੇ ਵੀ ਹੁਣ ਲਗਾਤਾਰ ਪੁਲਿਸ ਉਹਨਾਂ ਗੁਰਗਿਆਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ, ਜਿਨ੍ਹਾਂ ਗੁਰਗਿਆਂ ਨੇ ਬੰਟੀ ਬੈਂਸ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਫਿਰ ਜਿਸ ਗੈਂਗਸਟਰ ਨੇ ਧਮਕੀ ਦਿੱਤੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਪੁਲਿਸ ਕਦੋਂ ਉਹਨਾਂ ਗੁਰਗਿਆਂ ਨੂੰ ਕਾਬੂ ਕਰਦੀ ਹੈ ਜਾਂ ਕਿਸ ਗੈਂਗਸਟਰ ਦੇ ਨਾਲ ਨਾਮ ਜੁੜਦਾ ਹੈ ਬੰਟੀ ਬੈਂਸ ਦਾ, ਜਿਸ ਨੂੰ ਬੰਟੀ ਬੈਂਸ ਨੂੰ ਧਮਕੀ ਦਿੱਤੀ, ਕਿਸ ਗੈਂਗਸਟਰ ਨੇ ਧਮਕੀ ਦਿੱਤੀ ਬੰਟੀ ਬੈਂਸ ਨੂੰ, ਉਹਦਾ ਨਾਮ ਅਜੇ ਪੁਲਿਸ ਵੱਲੋਂ ਖੁਲਾਸੇ ਨਹੀਂ ਕੀਤੇ ਗਏ। ਪਰ ਕਈ ਚੈਨਲ ਆਪਣੇ ਕੋਲੋਂ ਕਿਸੇ ਨਾ ਕਿਸੇ ਹੋਰ ਗੈਂਗਸਟਰ ਦਾ ਨਾਮ ਲੈਂਦੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਜਦੋਂ ਤੱਕ ਪੁਲਿਸ ਪੁਸ਼ਟੀ ਨਹੀਂ ਕਰਦੀ ਤਾਂ ਉਦੋਂ ਤੱਕ ਇਹ ਕਹਿਣਾ ਕੋਈ ਵਾਜਿਬ ਨਹੀਂ ਕਿ ਕਿਸ ਗੈਂਗ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਨੇ। ਪਰ ਪੁਲਿਸ ਲਗਾਤਾਰ ਲੱਗੀ ਹੋਈ ਹੈ। ਸੀਆਈਏ ਸਟਾਫ ਵੱਲੋਂ ਜਿਹੜੇ ਐਦਾਂ ਦੇ ਗੁਰਗਿਆਂ ਨੂੰ ਜਾਂ ਫਿਰ ਇੱਦਾਂ ਦੇ ਗੈਂਗਸਟਰ ਨੂੰ ਫੜਨ ਦੇ ਵਿੱਚ ਪਹਿਲਾਂ ਵੀ ਕਾਮਯਾਬੀਆਂ ਹਾਸਲ ਕੀਤੀਆਂ ਨੇ। ਤਾਂ ਹੁਣ ਦੇਖਦੇ ਹਾਂ ਕਿ ਕਦੋਂ ਬੰਟੀ ਬੈਂਸ ਦੇ ਉੱਤੇ ਗੋਲੀ ਚਲਾਉਣ ਵਾਲੇ ਗੁਰਗੇ ਕਦੋਂ ਫੜੇ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।